ਬੀਤੇ ਦਿਨੀ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਪ੍ਰਵਾਸੀ ਭਾਰਤੀ ਸਰਦਾਰ ਰਣਜੀਤ ਸਿੰਘ ਅਤੇ ਮਨਜੀਤ ਕੌਰ ਵੱਲੋਂ ਲੋੜਵੰਦ ਲੋਕਾਂ ਲਈ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਜੋ ਲੋਕ ਆਪਰੇਸ਼ਨ ਲਈ ਚੁਣੇ ਗਏ ਸਨ, ਉਹਨਾਂ ਦੀਆਂ ਅੱਖਾਂ ਦਾ ਫ੍ਰੀ ਆਪਰੇਸ਼ਨ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਵਿਖੇ ਕੀਤਾ ਗਿਆ। ਕੈਂਪ ਦੇ ਸਮਾਪਤੀ ਸਮਾਰੋਹ ਮੌਕੇ ਮਰੀਜ਼ਾਂ ਦੀਆਂ ਅੱਖਾਂ ਦੇ ਕੀਤੇ ਸਫਲ ਆਪਰੇਸ਼ਨ ਬਾਰੇ ਡਾਕਟਰ ਰਾਜਨ ਨੇ ਕਿਹਾ ਹੈ ਕਿ ਅੱਖਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ ਅਤੇ ਹਰ 6 ਮਹੀਨੇ ਬਾਅਦ ਅੱਖਾਂ ਦਾ ਚੈੱਕਅਪ ਕਰਾਉਣਾ ਚਾਹੀਦਾ ਹੈ। ਇਸ ਮੌਕੇ ਡਾਕਟਰ ਰਾਜਨ ਅਤੇ ਆਪਰੇਸ਼ਨ ਕਰਵਾ ਚੁੱਕੇ ਮਰੀਜ਼ਾਂ ਨੇ ਐਨਆਰਆਈ ਰਣਜੀਤ ਸਿੰਘ ਅਤੇ ਮਨਜੀਤ ਕੌਰ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਉਹਨਾਂ ਦੀਆਂ ਅੱਖਾਂ ਦਾ ਆਪਰੇਸ਼ਨ ਕਰਵਾਇਆ ਹੈ।
ਹਾਂਜੀ, ਮੈਂ ਸੁਨੀਤਾ ਧੀਮਾਨ, ਮੈਂ ਲੁਧਿਆਣੇ ਤੋਂ ਆਈ ਹਾਂ। ਮੈਂ ਰਾਜਨ ਹਸਪੀਟਲ ਤੋਂ ਮਤਲਬ ਆਪਰੇਸ਼ਨ ਕਰਾਇਆ, ਬਹੁਤ ਵਧੀਆ ਹੋਇਆ। ਪਹਿਲੇ ਵੀ ਮੈਂ ਅੱਖ ਦਾ ਕਰਵਾਇਆ, ਉਹਦੇ ਨਾਲੋਂ ਬਹੁਤ ਜ਼ਿਆਦਾ ਬੈਟਰ ਹੋਇਆ। ਵਧੀਆ ਨਿਗਾਹ ਬਣੀ ਹੈ, ਵਧੀਆ, ਮਤਲਬ ਕਿ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਬਹੁਤ ਜ਼ਿਆਦਾ ਵਧੀਆ ਅੱਖ ਬਣੀ ਹੈ ਮੇਰੀ ਜੀ।
ਹਾਂਜੀ ਸਰ ਜੀ, ਮੇਰਾ ਨਾਮ ਹਰਜੀਤ ਸਿੰਘ ਹੈ। ਮੈਂ ਪਿੰਡ ਬਰਿਆਹਾਂ ਤੋਂ ਰਾਜਨ ਹਸਪੀਟਲ ਆਇਆ ਹਾਂ ਔਰ ਮੈਂ ਸੱਜੀ ਅੱਖ ਦਾ ਆਪਰੇਸ਼ਨ ਕਰਾਇਆ ਸੀ। ਮੇਰੀ ਅੱਖ ਦਾ ਆਪਰੇਸ਼ਨ ਬਹੁਤ ਵਧੀਆ ਹੋਇਆ ਹੈ ਤੇ ਮੈਨੂੰ ਕੋਈ ਦਿੱਕਤ ਨਹੀਂ ਆਈ। ਬਹੁਤ ਵਧੀਆ ਆਪਰੇਸ਼ਨ ਹੋਇਆ। ਮੈਂ ਡਾਕਟਰ ਸਾਹਿਬ ਦਾ ਔਰ ਸਾਰੇ ਸਟਾਫ ਦਾ ਧੰਨਵਾਦ ਕਰਦਾ।
ਨਮਸਤੇ, ਮੈਂ ਡਾਕਟਰ ਰਾਜਨ ਜੀ ਹਸਪੀਟਲ ਤੋਂ ਆਪਣਾ ਆਪਰੇਸ਼ਨ ਕਰਾ ਕੇ ਹਟੀ ਹਾਂ ਹੁਣੀ। ਮੇਰੇ ਅੱਖ ਦੇ ਵਿੱਚ ਸਫੇਦ ਮੋਤੀਆ ਸੀਗਾ ਤੇ ਮੈਂ ਆਪਣੇ ਫਗਵਾੜੇ ਵਿੱਚ ਗੁਰੂ ਹਰਗੋਬਿੰਦ ਨਗਰ ਵਿੱਚ ਹੀ ਰਹਿਣ ਵਾਲੀ ਹਾਂ। ਤੇ ਉਸ ਤੋਂ ਬਾਅਦ ਮੇਰਾ ਇੰਨਾ ਵਧੀਆ ਐਕਸਪੀਰੀਅੰਸ ਹੋਇਆ ਵੀ ਮੈਂ ਦੱਸ ਨਹੀਂ ਸਕਦੀ ਹੈਗੀ। ਮੈਂ ਆਪਣੇ ਆਪ ਇੰਨਾ ਸ਼ੁਕਰਗੁਜ਼ਾਰ ਹਾਂ ਡਾਕਟਰ ਸਾਹਿਬ ਦਾ ਕਿ ਮੈਂ ਮਤਲਬ ਸਾਰੀ ਜ਼ਿੰਦਗੀ ਇਹਨਾਂ ਨੂੰ ਮੈਂ ਆਪਣਾ ਬਲੈਸਿੰਗ ਦਿੰਦੀ ਰਵਾਂਗੀ, ਕਿਉਂਕਿ ਮੈਨੂੰ ਬਿਲਕੁਲ ਨਜ਼ਰ ਨਹੀਂ ਆਉਂਦਾ ਸੀਗਾ। ਮੈਂ ਸੜਕ ਤੇ ਵੀ ਜਾਂਦੀ ਸੀ ਕਿ ਮੈਨੂੰ ਬਿਲਕੁਲ ਨਹੀਂ ਨਜ਼ਰ ਆਉਂਦਾ ਸੀਗਾ। ਐਨਕ ਲਗਾਉਣ ਤੋਂ ਬਾਅਦ ਵੀ ਨਜ਼ਰ ਨਹੀਂ ਆਉਂਦਾ ਸੀ। ਹੁਣ ਮੇਰਾ ਆਪਰੇਸ਼ਨ ਹੋਇਆ, ਬਹੁਤ ਵਧੀਆ, ਇੰਨਾ ਵਧੀਆ ਡਾਕਟਰ ਸਾਹਿਬ ਨੇ ਬਹੁਤ ਵਧੀਆ ਟ੍ਰੀਟਮੈਂਟ ਢੰਗ ਨਾਲ ਮੇਰਾ ਮਤਲਬ ਕਿ ਵਧੀਆ ਆਪਰੇਸ਼ਨ ਕੀਤਾ। ਇੱਥੇ ਇੰਨੀ ਜ਼ਿਆਦਾ ਮਤਲਬ ਕੇਅਰ ਕੀਤੀ ਜਾਂਦੀ ਹੈ, ਮੈਂ ਦੱਸ ਨਹੀਂ ਸਕਦੀ ਹੈਗੀ। ਡਾਕਟਰ ਸਾਹਿਬ ਨੇ ਆਪ ਆਪਣੇ ਹੱਥੀਂ ਆਪਰੇਸ਼ਨ ਕੀਤਾ ਤੇ ਮੈਨੂੰ ਮਤਲਬ ਨਜ਼ਰ ਆਉਣਾ ਸ਼ੁਰੂ ਹੋ ਗਿਆ। ਇੰਨਾ ਵਧੀਆ ਨਜ਼ਰ ਆਉਣਾ ਸ਼ੁਰੂ ਹੋ ਗਿਆ ਵੀ ਮੈਨੂੰ ਛੋਟੀ ਛੋਟੀ ਚੀਜ਼ਾਂ ਵੀ ਨਹੀਂ ਨਜ਼ਰ ਆਉਂਦੀਆਂ ਸੀਗੀਆਂ। ਘਰ ਵਿੱਚ ਮੈਂ ਕਿਚਨ ਵਿੱਚ ਵੀ ਕੰਮ ਕਰਦੀ ਸੀ ਤੇ ਮੈਨੂੰ ਇੰਝ ਲੱਗਦਾ ਸੀਗਾ ਜਿਸ ਤਰ੍ਹਾਂ ਮੈਂ ਮਤਲਬ ਕਿ ਮੇਰੇ ਲਾਈਟ ਹੋਣ ਤੋਂ ਬਾਅਦ ਵੀ ਮੇਰੇ ਘਰ ਵਿੱਚ ਰੋਸ਼ਨੀ ਨਹੀਂ ਹੈਗੀ, ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ। ਪਰ ਮੈਂ ਹੁਣ ਇੰਨੀ ਜ਼ਿਆਦਾ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ ਵੀ ਡਾਕਟਰ ਸਾਹਿਬ ਦਾ ਮੈਂ ਧੰਨਵਾਦ ਇੰਨਾ ਜ਼ਿਆਦਾ ਕਰਦੀ ਹਾਂ, ਸਾਰੀ ਫੈਮਿਲੀ ਨੂੰ ਉਹਨਾਂ ਨੂੰ ਬਲੈਸਿੰਗ ਦਿੰਦੀ ਹਾਂ। ਤੇ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਇਹ ਆਪਰੇਸ਼ਨ ਨਾ ਕੀਤਾ ਹੁੰਦਾ, ਮੈਂ ਸਾਰੀ ਜ਼ਿੰਦਗੀ ਆਪਰੇਸ਼ਨ ਨਹੀਂ ਕਰਾ ਸਕਦੀ ਸੀਗੀ। ਵੀ ਮੈਂ ਇੰਨੀ ਮਤਲਬ ਕਿ ਮੈਨੂੰ ਨੀਡ ਸੀਗੀ ਇਸ ਚੀਜ਼ ਦੀ, ਵੀ ਮੈਂ ਤੁਹਾਡਾ ਧੰਨਵਾਦ ਕਰਦੇ ਰਹੂੰਗੀ ਸਾਰੀ ਜ਼ਿੰਦਗੀ। ਔਰ ਸ਼ੁਕਰੀਆ, ਔਰ ਸਾਰੇ ਸਟਾਫ ਦਾ ਵੀ ਸ਼ੁਕਰੀਆ ਜਿਨ੍ਹਾਂ ਨੇ ਮਤਲਬ ਕਿ ਨਾਲ ਸਾਡੇ ਸਹਿਯੋਗ ਕੀਤਾ।